ਮੇਰਾ ਨਾਮ ਹਰਸ਼ ਕੁਮਾਰ ਖੰਨਾ ਹੈ ਔਰ ਅਸੀਂ ਆਰਬੀ ਗਾਰਡਨ ਵੈਲਫੇਅਰ ਜਿਹੜੀ ਫੈਮਿਲੀ ਬਣਾਈ ਹੋਈ ਹੈ ਐਸੋਸੀਏਸ਼ਨ ਵੱਲੋਂ, ਅਸੀਂ ਡੇਲੀ ਇੱਥੇ ਆਪਣਾ ਸੈਰ ਕਰਦੇ ਹਾਂ ਔਰ ਆਰਬੀ ਗਾਰਡਨ ਦੇ ਵਿੱਚ ਸਾਫ ਸਫਾਈ, ਲਾਈਟਿੰਗ ਦਾ ਐਰਾ ਵਗੈਰਾ ਪ੍ਰਬੰਧ ਜਿਹੜਾ ਹੈਗਾ, ਸਾਡੀ ਐਸੋਸੀਏਸ਼ਨ ਦੇ ਜਿਹੜੇ ਸਾਰੇ ਭਰਾ ਜਿਹੜੇ ਖਲੋਤੇ ਆ, ਅਸੀਂ ਉਹਨਾਂ ਦੀ ਦੇਖ ਰੇਖ ਦੇ ਵਿੱਚ ਕਰਨੇ ਆ। ਔਰ ਇੱਥੋਂ ਦੇ ਜਿਹੜੇ ਆਰਗੇਨਾਈਜ਼ਰ ਹੈ ਰੰਧਾਵਾ ਸਾਹਿਬ ਔਰ ਨਿਤਿਨ ਚੋਪੜਾ ਜੀ, ਉਹਨਾਂ ਦਾ ਬਹੁਤ ਸਹਿਯੋਗ ਸਾਨੂੰ ਮਿਲਦਾ ਹੈਗਾ। ਔਰ ਜਿੱਥੇ ਸਾਡਾ ਨਾਲ ਅਸੀਂ ਸੈਰ ਕਰਦੇ ਪਏ ਸੀ, ਸਾਨੂੰ 2-3 ਦਿਨ ਹੋਏ ਤੇ ਇੱਥੇ ਬੱਚੇ ਵੇਖੇ ਸਕੇਟਿੰਗ ਕਰਦੇ। ਅਸੀਂ ਸਾਰਿਆਂ ਨੂੰ ਪੁੱਛਿਆ ਕਿ ਕੀ ਉਪਰਾਲਾ ਹੈਗਾ, ਪਤਾ ਲੱਗਿਆ ਕਿ ਇੱਥੇ ਨੈਸ਼ਨਲ ਜਿਹੜਾ ਟੂਰਨਾਮੈਂਟ ਸਕੇਟਿੰਗ ਦਾ ਹੋ ਰਿਹਾ। ਇਸ ਜਿੰਨੇ ਵੀ ਵੀਰ ਮੇਰੇ ਨਾਲ ਖਲੋਤੇ ਹੋਏ ਆ, ਇਹਨਾਂ ਦੇ ਮਨੋਂ ਦੀ ਜਿਹੜੀ ਭਾਵਨਾ ਸੀ ਕਿ ਅਸੀਂ ਇਹਨਾਂ ਦੇ ਵਾਸਤੇ ਕੁਛ ਨਾ ਕੁਛ ਰਿਫਰੈਸ਼ਮੈਂਟ ਦਾ ਪ੍ਰਬੰਧ ਕਰੀਏ। ਕੱਲ੍ਹ ਅਸੀਂ ਚਾਹ ਦਾ ਵੀ ਲੰਗਰ ਲਾਇਆ ਸੀ, ਬਿਸਕਿਟ ਔਰ ਰਸ ਦਾ ਸੀ, ਔਰ ਅੱਜ ਬੱਚਿਆਂ ਵਾਸਤੇ ਅਸੀਂ ਕੇਲੇ ਆਲਾ ਵਗੈਰਾ, ਬਨਾਨਾ ਲੈ ਕੇ ਆਏ ਆ ਔਰ ਫਰੂਟ ਸਾਰਾ ਨਾਲ ਹੈ। ਤੇ ਸਾਰਾ ਸਹਿਯੋਗ ਜਿਹੜਾ ਆਰਬੀ ਗਾਰਡਨ ਵੈਲਫੇਅਰ ਜਿਹੜੀ ਸਾਡੀ ਫੈਮਿਲੀ ਜਾਂ ਗਰੁੱਪ ਬਣਿਆ ਹੋਇਆ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈਗਾ। ਔਰ ਅਸੀਂ ਸਮਝਦੇ ਸਾਡਾ ਕਲੋਨੀ ਵੱਲੋਂ ਜਿਹੜਾ ਬਹੁਤ ਸੁਭਾਗਿਆ ਹੈ ਕਿ ਪਹਿਲੇ ਇੱਥੇ ਕਪਿਲ ਸ਼ਰਮੇ ਦਾ ਸ਼ੋਅ ਹੋਇਆ ਸੀ, ਉਸ ਤੋਂ ਬਾਅਦ ਇਹ ਜਿਹੜਾ ਨੈਸ਼ਨਲ ਜਿਹੜਾ ਸਕੇਟਿੰਗ ਦਾ ਕਾਰਜਕ੍ਰਮ ਹੋ ਰਿਹਾ, ਟੂਰਨਾਮੈਂਟ ਹੋ ਰਿਹਾ, ਇਹ ਸਾਡੇ ਵਾਸਤੇ ਬਹੁਤ ਵੱਡੀ ਸ਼ਲਾਘਾ ਦੇ ਯੋਗ ਹੈ।
ਇੱਦਾਂ ਦੇ ਟੂਰਨਾਮੈਂਟ ਹੋਰ ਹੋਣੇ ਚਾਹੀਦੇ?
ਹਾਂ, ਬਿਲਕੁਲ ਹੋਣੇ ਚਾਹੀਦੇ ਜੀ। ਅਸੀਂ ਇੱਥੋਂ ਦੇ ਜਿਹੜੇ ਆਰਗੇਨਾਈਜ਼ਰ ਹੈ ਰੰਧਾਵਾ ਸਾਹਿਬ ਔਰ ਨਿਤਿਨ ਚੋਪੜਾ ਜੀ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਇਸ ਤਰ੍ਹਾਂ ਦੇ ਬਾਕੀ ਵੀ ਹੋਰ ਵੀ ਕੋਈ ਟੂਰਨਾਮੈਂਟ ਹੋਣ ਉੱਥੇ ਕਰਾਨ ਕਲੋਨੀ ਦੇ ਵਿੱਚ, ਔਰ ਸਾਡੀ ਜਿਹੜੀ ਆਰਬੀ ਗਾਰਡਨ ਫੈਮਿਲੀ ਗਰੁੱਪ ਹੈ, ਐਸੋਸੀਏਸ਼ਨ ਹੈ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਕਰਾਂਗੇ ਔਰ ਜਿਹੜੇ ਵੀ ਮਹਿਮਾਨ ਆਉਣਗੇ, ਉਹਨਾਂ ਦਾ ਪੂਰਾ ਤਨ ਮਨ ਦੇ ਨਾਲ ਸਵਾਗਤ ਕਰਾਂਗੇ, ਕਿਉਂਕਿ ਪੰਜਾਬੀਆਂ ਦਾ ਇੱਕ ਰਿਵਾਜ ਹੈ ਕਿ ਜਿਹੜਾ ਕੋਈ ਪਰਦੇਸ ਦੇ ਵਿੱਚੋਂ ਆਉਂਦਾ ਹੈ ਮਹਿਮਾਨ ਸਾਡਾ, ਅਸੀਂ ਉਹਨੂੰ ਖਾਲੀ ਹੱਥ ਨਹੀਂ ਭੇਜਦੇ, ਉਹਨੂੰ ਕੁਛ ਨਾ ਕੁਛ, ਕਿਉਂਕਿ ਇਹ ਗੁਰੂਆਂ ਦੀ ਨਗਰੀ ਹੈ, ਰਿਸ਼ੀਆਂ ਦੀ ਨਗਰੀ ਹੈ, ਮਹਾਂਪੁਰਸ਼ਾਂ ਦੀ ਨਗਰੀ ਹੈ। ਇੱਥੋਂ ਅਸੀਂ ਕਿਸੇ ਨੂੰ ਬਿਨਾਂ ਖਾਧੇ ਪੀਤੇ ਵਾਪਸ ਨਹੀਂ ਭੇਜਦੇ। ਸਾਡਾ ਸੁਭਾਗਿਆ ਹੈ ਕਿ ਅੱਜ ਉਹਨਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਜਿਹੜਾ ਹੈਗਾ ਥੋੜ੍ਹਾ ਬਹੁਤਾ ਸੇਵਾ ਕਰਨ ਦਾ ਮੌਕਾ ਮਿਲਿਆ ਸਾਨੂੰ।
ਮੇਰਾ ਨਾਮ ਹਰਪਾਲ ਸਿੰਘ ਹੈ ਜੀ। ਅਸੀਂ RB garden family member group ਹੈ, ਮਾਰਨਿੰਗ ਵਾਕ ਕਰਦੇ ਜਿਹੜੇ ਇੱਥੇ। ਇਹ ਸਾਡੀ ਕਲੋਨੀ ਦੇ ਜਿਹੜੇ ਆਰਗੇਨਾਈਜ਼ਰ ਤੇ ਮਾਲਕ ਨੇ ਸਰਦਾਰ ਰੰਧਾਵਾ ਜੀ ਤੇ ਉਹ ਨਿਤਿਨ ਜੀ, ਉਹਨਾਂ ਨੇ ਇਹ ਸਾਰਾ ਇਵੈਂਟ ਆਰਗੇਨਾਈਜ਼ ਕੀਤਾ ਹੈ। ਇੱਥੇ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਹੈ ਜਿਹੜੀ ਸਕੇਟਿੰਗ ਦੀ, ਉਹਦੇ ਬਾਅਦ ਸਾਨੂੰ ਬਹੁਤ ਖੁਸ਼ੀ ਹੋਈ ਹੈ ਔਰ ਬਹੁਤ ਹੀ ਅੱਛਾ ਲੱਗਾ ਕਿ ਸਾਡੀ ਕਲੋਨੀ ਦੇ ਵਿੱਚ ਇਹ ਨੈਸ਼ਨਲ ਇਵੈਂਟ ਹੋ ਰਿਹਾ ਹੈ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਸਾਡੇ ਵੱਲੋਂ ਇਹਦੇ ਵਾਸਤੇ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ। ਇਹਨਾਂ ਦੀ ਰਿਫਰੈਸ਼ਮੈਂਟ ਦਾ ਅਸੀਂ ਇੰਤਜ਼ਾਮ ਕਰ ਰਹੇ ਹਾਂ ਜਦੋਂ ਤੋਂ ਆਏ ਨੇ ਇੱਥੇ, ਔਰ ਇਹਨਾਂ ਨੂੰ ਆਪਣਾ ਘਰ ਵੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕੀਤੇ ਨੇ। ਸਾਰਿਆਂ ਨੇ ਆਪਣੇ ਕੋਠੀਆਂ ਦੇ ਦਰਵਾਜ਼ੇ ਖੋਲ੍ਹ ਕੇ ਰੱਖੇ ਨੇ ਕਿ ਕਿਸੇ ਨੂੰ ਵੀ ਕੁਝ ਵਾਸ਼ਰੂਮ ਜਾਣਾ ਹੈ ਜਾਂ ਕੋਈ ਚੇਂਜ ਕਰਨਾ ਹੈ ਜਾਂ ਕਿਸੇ ਨੂੰ ਲੰਗਰ ਦੀ ਜ਼ਰੂਰਤ ਹੈ, ਤਾਂ ਸਾਡੇ ਐਸੋਸੀਏਸ਼ਨ ਦੇ ਜਿਹੜੇ ਸਾਰੇ ਰੈਜ਼ੀਡੈਂਟਸ ਨੇ, ਉਹ ਪ੍ਰੋਵਾਈਡ ਕਰ ਰਹੇ ਆ ਜੀ ਇਹਨਾਂ ਨੂੰ।
ਗੁਰੂ ਦੀ
ਇਹ ਸਾਰੀ ਗੁਰੂ ਦੀ ਨਗਰੀ ਦੀ ਬਰਕਤ ਹੈ, ਗੁਰੂ ਰਾਮਦਾਸ ਜੀ ਦੀ ਬਰਕਤ ਹੈ ਕਿ ਉਹਨਾਂ ਦੇ ਵੱਲੋਂ ਹੀ ਇਸ ਜਿਹੜਾ ਪੰਜਾਬ ਦੇ ਵਿੱਚ ਇਹ ਰਿਵਾਜ਼ ਹੈਗਾ ਕਿ ਕੋਈ ਵੀ ਇੱਥੇ ਆਉਂਦਾ ਤਾਂ ਉਹਦੀ ਆਓ ਭਗਤ ਦਿਲੋਂ ਸੇਵਾ ਕੀਤੀ ਜਾਂਦੀ ਹੈ। ਔਰ ਇਹਨਾਂ ਸਾਰਿਆਂ ਵਾਸਤੇ ਹਰ ਚੀਜ਼ ਦੀ ਅਸੀਂ ਇੱਥੇ ਮਤਲਬ ਪ੍ਰੋਵੀਜ਼ਨ ਰੱਖੀ ਹੈ। ਸਾਡੇ ਸਭ ਦੇ ਘਰਾਂ ਦੇ ਦਰਵਾਜ਼ੇ ਖੁੱਲ੍ਹੇ ਨੇ ਇਹਨਾਂ ਵਾਸਤੇ, ਇਹਨਾਂ ਦੇ ਪੇਰੈਂਟਸ ਵਾਸਤੇ, ਇਹ ਬੱਚਿਆਂ ਵਾਸਤੇ ਜੋ ਵੀ ਇੱਥੇ ਜ਼ਰੂਰਤ ਹੋਏਗੀ। ਅਸੀਂ ਕੱਲ੍ਹ ਤੋਂ ਵੀ ਸਵੇਰੇ ਵੀ ਚਾਹ ਵਗੈਰਾ ਦਾ ਅਰੇਂਜਮੈਂਟ ਤੇ ਰਿਫਰੈਸ਼ਮੈਂਟ ਦਾ ਅਰੇਂਜਮੈਂਟ ਕੀਤਾ ਸੀ। ਅੱਜ ਫਰੂਟਸ ਲੈ ਕੇ ਆਏ ਹਾਂ ਸਾਰੇ, ਤੇ ਰੋਜ਼ ਜੋ ਵੀ ਜ਼ਰੂਰਤ ਹੋਏਗੀ ਇਹ ਸਾਰੀ ਐਸੋਸੀਏਸ਼ਨ ਰਲ ਕੇ ਪੂਰੀ ਕਰੇਗੀ।
ਇੱਦਾਂ ਦੀਆਂ ਗੇਮਸ ਹੋਰ ਹੋਣੀਆਂ ਚਾਹੀਦੀਆਂ।
ਬਿਲਕੁਲ ਹੋਣੀ ਚਾਹੀਦੀ। ਇਹੋ ਜਿਹੇ ਇਵੈਂਟ ਜਿਹੜੇ ਅਕਸਰ ਹੁੰਦੇ ਰਹਿਣ ਇੱਥੇ ਤੇ ਬਹੁਤ ਸਾਨੂੰ ਅੱਛਾ ਲੱਗੇਗਾ। ਅਸੀਂ ਪੂਰਾ ਸਹਿਯੋਗ ਦੇਵਾਂਗੇ ਉਹਦਾ।
ਸਰ, ਕੀ ਲੱਗਦਾ ਸੀ ਪੰਜਾਬ ਪਹਿਲਾਂ ਸੋਨੇ ਦੀ ਚਿੜੀ ਸੀ, ਅੱਜ ਕਿਹੜੇ ਰਾਹਾਂ ਵੱਲ ਚੱਲ ਗਿਆ ਇਹ?
ਅੱਜ ਵੀ ਪੰਜਾਬ ਹੁਣ ਸੋਨੇ ਦੀ ਚਿੜੀ ਵੱਲ ਹੀ ਵੱਧ ਰਿਹਾ ਹੈ। ਇਸ ਗੱਲ ਦੀ ਅਸੀਂ ਮਤਲਬ ਪੂਰਾ ਪੋਜ਼ਿਟਿਵ ਹੈਗੇ ਹਾਂ ਇਸ ਮਾਮਲੇ ਦੇ ਵਿੱਚ ਕਿ ਸਾਨੂੰ ਪੂਰੀ ਉਮੀਦ ਹੈ ਕਿ ਅੱਜ ਜਿਹੜਾ ਹੁਣ ਨਵਾਂ ਯੂਥ ਆ ਰਿਹਾ, ਉਹ ਪੜ੍ਹਿਆ ਲਿਖਿਆ ਅੱਛਾ ਹੈ ਔਰ ਠੀਕ ਹੈ, ਸਪੋਰਟਸ ਦੇ ਇਵੈਂਟ ਵਿੱਚ ਹਿੱਸਾ ਲੈ ਰਹੇ ਨੇ ਬੱਚੇ ਤੇ ਇਹ ਕਿਸੇ ਹੁਣ ਉਹ ਦੂਜੇ ਪਾਸੇ ਨਹੀਂ ਜਾਣਗੇ ਗੁਰੂ ਦੀ ਕਿਰਪਾ ਨਾਲ।
मेरा नाम professor PK Singh, international speed skating जज हूँ और roller skating federation of India का वाइस प्रेसिडेंट भी हूँ। और ये जो यहाँ पे चैम्पियनशिप हो रही है, हमारी इस साल की पहली रैंकिंग चैम्पियनशिप है, लेकिन इसको हम 5th national ranking championship के नाम से जान रहे हैं। और ये चैम्पियनशिप में करीब 1300 बच्चे आए हुए हैं पूरे देश के अलग अलग प्रदेशों से, शहरों से। इसमें इनलाइन और क्वाड्स दोनों तरीके के बच्चे हैं। ये स्पीड स्केटिंग की चैम्पियनशिप है और इसमें हमारा ग्रुप जो है 5 to 7, 7 to 9 से लेके 17 एंड अबव जो हमारे सीनियर्स ग्रुप हैं। इसमें बहुत सारे हमारे वो बच्चे भी हैं जिन्होंने इंटरनेशनल चैम्पियनशिप्स में भाग लिया है और इसमें बहुत सारे बच्चे वो हैं जो अभी अपना कैरियर शुरू कर रहे हैं स्पीड स्केटिंग की चैम्पियनशिप्स में। और ये चैम्पियनशिप जो है यहाँ रोड पे भी है और दी व्हील्स स्केटिंग ट्रैक जो द्वारका में है, उस लोहारका में, वहाँ पे भी हो रहा है। तो इसमें दोनों चलेंगे, सुबह शाम। हम लोग सुबह 6 बजे रेस शुरू करेंगे करीब 10, 10:30 तक और फिर शाम में फिर 5 बजे से शुरू करेंगे रात को 9-10 बजे तक। तो उम्मीद है इसमें बहुत सारे नए नए सितारे हमारे सामने आएंगे निकल के, जो कि आगे जाके भारत का नाम इंटरनेशनल में रोशन करेंगे।
ਸਰ, ਕਿੰਨੀ ਏਜ ਵਾਲੇ ਬੱਚੇ?
ये मैंने जैसे बताया आपको, 5 से 7 साल का एज ग्रुप शुरू हुआ है। 5 से 7 है, फिर 7 से 9 है, फिर 9 से 11 है, फिर 11 से 14 है, 14 से 17 है और 17 से ऊपर है।
ਸਰ, ਇਨਾਮ ਕੌਣ ਕੌਣ ਸੇ?
Requesting 9 to 11 year boys to report inside the call area.
About prizes, sir.
यहाँ पे हमारे जो प्राइजेज हैं, फर्स्ट, सेकंड, थर्ड बच्चों को जो है अपना मेडल मिलेंगे। और इसके अलावा जो है इस में जो बच्चे हमारे जो हायर ग्रुप में हैं, जैसे 14 से 17 और 17 से 19 में हैं, उन सभी बच्चों को इसमें इंटरनेशनल चैम्पियनशिप में जो हमारी इंडियन टीम की सिलेक्शन ट्रायल होती है, उसमें हिस्सा लेने को भी मिलता है और उसके साथ साथ ये लोग इसमें पॉइंट्स कलेक्ट करते हैं, तो इनकी फिर नेशनल में जब रैंकिंग मिलती है कि जैसे एक जो गोल्ड में आएगा उसको 5 पॉइंट मिलेंगे, जो सिल्वर पाएगा उसको 3 पॉइंट मिलेंगे, ब्रॉन्ज वाले को 1 पॉइंट। तो ये इनके जो पॉइंट्स कलेक्ट होंगे, सारी चैम्पियनशिप खेलने के बाद ये पॉइंट्स इनके जुड़ेंगे और ये फिर नेशनल में इनकी रैंकिंग काउंट होगी।